ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 77176 92249 ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਘਰੋਂ ਰੂਟੀਨ 'ਚ ਹੀ ਵੀਡੀਓ ਆਪਣੇ ਚੈਨਲ ਤੇ ਪੈਂਦੀਆਂ ਰਹਿੰਦੀਆਂ। ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ। ਬਾਈ ਜੀ, ਆਹ ਵਹਿੜ ਆਈ ਆ, ਹੈ ਥੋੜੀ ਜਿਹੀ ਕੱਚੀ ਆ ਜੀ। ਬਾਈ ਜੀ ਹੁਣੀ ਕਹਿੰਦੇ ਕੱਚੀ ਦੀ ਵੀਡੀਓ ਪਾਉਣੀ ਆ, ਸਾਨੂੰ ਹਫਤਾ 10 ਦਿਨ ਕੋਈ ਕੰਮ ਆ, ਬਾਹਰ ਜਾ ਰਹੇ ਆ ਪਸ਼ੂ ਨੂੰ, ਤਾਂ ਕਰਕੇ ਕੱਚੀ ਹੀ ਸੇਲ ਕਰਨੀ ਆ ਬਾਈ ਜੀ। ਜੇ ਕਿਸੇ ਵੀਰ ਦੇ ਪਸੰਦ ਹੋਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲੈਣੇ ਆ, ਗੱਲਬਾਤ ਕਰਦੇ ਆ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ, ਕੀ ਡਿਟੇਲ ਹੈ ਜੀ ਵੈੜ ਦੀ?
ਇਹ ਪਹਿਲਾ ਸੂਆ ਵੀਰੇ, ਹਜੇ ਦੋ ਦੰਦ ਨੇ, ਸਿੱਟੇ ਹੀ ਆ ਹਜੇ ਵੈੜ ਨੇ।
ਠੀਕ ਆ ਜੀ।
ਖੀਰੀ ਤੋਂ ਦੋ ਦੰਦ ਹੋ ਰਹੀ ਆ।
ਹਾਂਜੀ।
ਹਾਂ, ਤੇ ਵੀਰੇ ਪੂਰੇ ਕੱਦ ਕਾਠ ਵਾਲੀ ਵਜਨ ਵਾਲੀ ਵੈੜ ਆ।
ਹਾਂਜੀ।
ਵੈੜਾਂ ਤਾਂ ਵੀਰੇ ਆਪਣੇ ਸੱਤ ਅੱਠ ਸੀ, ਆਪਾਂ ਹੁਣ ਪਸ਼ੂ ਲਿਆਉਂਦੇ ਰਹਿੰਦੇ ਆ, ਪਰ ਹੁਣ ਆਪਣੇ ਕੋਲ ਇੱਕ ਵੈੜ ਹੀ ਹੈ, ਕੱਚੀ ਆ ਥੋੜੀ। ਇਹ 10 ਦਿਨ ਥੋੜਾ ਬਾਹਰ ਜਾਣਾ ਹੈਗਾ।
ਅੱਛਾ ਜੀ।
ਤਾਂ ਕਰਕੇ ਵੈੜ ਆਪਾਂ ਕੱਚੀ ਵੀਰੇ ਸਾਂਭ, ਨਹੀਂ ਤਾਂ ਤਿਆਰ ਕਰਕੇ ਵੈੜ ਵੇਚਣੀ ਸੀਗੀ।
ਹਾਂਜੀ, ਹਾਂਜੀ।
ਵੈੜ ਬਹੁਤ ਚੰਗੀ ਹੈ ਜਿਆਦੇ।
ਠੀਕ ਹੈ ਜੀ।
ਤੇ ਆਪਾਂ ਕੱਚੀ ਸੇਲ ਕਰ ਦਾਂਗੇ ਵੈੜ।
ਠੀਕ ਹੈ ਜੀ। ਹੈ ਦੋਸਤੋ ਜਰਸੀ ਹੈ ਵੈਸੇ।
ਰੀਜਨਲ ਪੰਜਾਬ ਵਾਲੀ ਜਰਸੀ, ਪੂਰੇ ਕੱਦ ਕਾਠ ਵਜਨ ਵਾਲੀ ਜਰਸੀ ਆ।
ਹਾਂਜੀ, ਵੱਛੀ ਵਜਨ ਵਜੂਦ ਵਾਲੀ ਆ। ਤੇ ਬਾਈ
ਜਿਹੜੇ ਬੰਦੇ ਨੇ ਸਾਂਭ ਲਈ ਵੀਰੇ 10 ਦਿਨ, ਵੱਛੀ ਫੁੱਲ ਰੁਪਏ ਦੇ ਕੇ ਜਾਊਗੀ ਵੀਰੇ।
ਹਾਂਜੀ, ਸੰਭਾਈ ਨਾਲ ਤਾਂ ਅਕਸਰ ਦੇ ਕੇ ਜਾਊਗੀ। ਅੱਜ ਕੱਚੀ ਦਾ ਕੱਚੀ ਵਾਲਾ ਹੀ ਭਾਅ ਆਊਗਾ ਦੋਸਤੋ।
ਸਾਰੇ ਪਰਿਵਾਰ ਨੇ ਹੀ ਜਾਣਾ ਥੋੜਾ ਬਾਹਰ।
ਠੀਕ ਆ ਜੀ।
ਤਾਂ ਕਰਕੇ ਮੁੜ ਕੇ ਔਖਾ ਨਾ ਕੋਈ ਸਾਂਭਣ ਦਾ ਇਕੱਲੇ ਬੰਦੇ।
ਹਾਂਜੀ ਹਾਂਜੀ, ਕਿਸੇ ਨੂੰ ਅਗਲਾ ਕਿਹਨੂੰ ਕਹਿ ਕੇ ਜਾਂਦਾ ਜੀ, ਸਾਂਭੋ ਜੀ।
ਇਸ ਨਾਲ ਸੇਲ ਦੇ ਵਿੱਚ ਹੀ ਚੰਗਾ ਬਾਈ।
ਠੀਕ ਹੈ, ਸੋਹਣੀ ਗੱਲ ਆ ਜੀ। ਬੇਫਿਕਰਾ ਹੋ ਕੇ ਬੰਦਾ 4 ਦਿਨ ਜਿੱਥੇ ਜਾਣਾ, ਇੱਕ ਮਨ ਹੋ ਕੇ ਆਪਦਾ ਜਾ ਸਕਦਾ। ਠੀਕ।
ਕੋਈ ਬੰਦਾ ਕਹਿੰਦੇ ਨਾ ਕਹਿੰਦੇ ਕਿ ਛੋਟੀ ਜਰਸੀ ਆ, ਪੂਰੀ ਫੁੱਲ ਵੱਡੀ ਜਰਸੀ ਆ।
ਹਾਂਜੀ ਹਾਂਜੀ, ਪੂਰੀ ਡਬਲ ਵਾਲੀ, ਡਬਲ ਕੱਦ ਵਿੱਡ ਵਾਲੀ ਜਰਸੀ ਆ। ਜਾਂ ਤੋਰ ਚਾਲ ਇਹਦੀ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ ਜੀ।
ਰੀਜਨਲ ਪੰਜਾਬ।
ਕਰੋ ਜੀ, ਫੇਸ ਕੁਆਲਿਟੀ ਬਹੁਤ ਸੋਹਣਾ ਜੀ। ਆ ਵੇਖੋ ਜੀ, ਤੋਰ ਚਾਲ ਵੇਖੋ ਜੀ, ਪੂਰੀ ਸੁਨੱਖੀ ਵੱਛੀ ਆ, ਪੰਜਾਬ ਵਾਲੀ ਜਰਸੀ ਆ ਜੀ। ਵਾਲ ਢਿੱਲਾ ਲੇਵੇ ਦੀਆਂ ਬਹੁਤ ਆ ਕਰਮ ਵਾਲੀ ਦੀਆਂ, ਕੱਚੀ ਕੱਚੀ ਆ। ਜੇ ਕੋਈ 15-20 ਦਿਨ ਸਾਂਭ ਲੂਗਾ, 15-20 ਦਿਨਾਂ ਨੂੰ ਰੁਪਈਆ 20-25 ਹਜ਼ਾਰ ਰੁਪਈਆ ਰਲਾਉਣ ਵਾਲੀ ਜਰਸੀ ਵੈੜ ਆ ਜੀ।
ਐ ਨਹੀਂਗਾ ਕਿ ਛੋਟੀ ਮੋਟੀ ਜਰਸੀ ਆ, ਪੂਰੇ ਫੁੱਲ ਵਜਨ ਤੇ ਫੁੱਲ ਕੱਦ ਵਾਲੀ ਆ।
ਹਾਂਜੀ, ਡੇਲੀ ਦਾ ਜਿਹੜਾ ਕੋਈ 15-20 ਦਿਨ ਸਾਂਭੂਗਾ, 1000 ਰੁਪਈਆ ਦਿਹਾੜੀ ਵਧੂਗੀ ਜੀ। ਤੇ 1000 ਰੁਪਈਆ ਦਿਹਾੜੀ ਆਪਾਂ ਕਿਤੋਂ ਵੀ ਨਹੀਂ ਕੱਢ ਸਕਦੇ। 1000 ਦਾ ਇੱਕ ਪਸ਼ੂ ਦਾ ਆਪਾਂ ਦੁੱਧ ਵੀ ਨਹੀਂ ਪਾ ਸਕਦੇ ਜੀ। ਜੇ ਆਪਾਂ ਤਿਆਰ ਪਸ਼ੂ ਸੂਇਆ ਸਵਾਇਆ ਅੱਜ ਲੈਂਦੇ ਆ ਨਾ, ਤੇ ਉਹਨੇ 1000 ਦਾ ਦਿਹਾੜੀ ਦਾ ਦੁੱਧ ਨਹੀਂ ਪਾਉਣਾ ਜੀ, ਭਲਾ ਕਿ ਉਹੋ ਜਿਹਾ ਵੀ ਲੈ ਲਓ।
ਕੱਪੜਾ ਬਹੁਤ ਆ ਵੈੜ।
ਤੇ ਇਹਨੇ 1000 ਰੁਪਈਆ ਮੰਨ ਕੇ ਚੱਲੋ, ਉਹਦੇ ਦੱਸੋ ਵੀ ਤੁਸੀਂ ਵੈੜ ਸੂਈ ਲੈ ਜਾਂਦੀ ਇਹ, ਡੇਲੀ 1000 ਰੁਪਈਆ ਵਧਣੀ ਹੈ ਇਹ। ਜੇ 15 ਦਿਨ ਸਾਂਭੂਗਾ 15,000 ਵੱਟ ਤੇ, 20 ਦਿਨ ਸਾਂਭੂਗਾ 20,000 ਰੁਪਈਆ ਵੱਟ ਤੇ। ਹਾਂਜੀ, ਜਿਹੜੇ ਬੰਦੇ ਨੇ ਕਮਾਈ ਕਰਨੀ ਆ 15-20 ਦਿਨ ਸਾਂਭ ਕੇ, ਉਹ ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਤੇ ਬਾਈ ਜੀ ਨੰਬਰ ਤੇ ਸੰਪਰਕ ਕਰ ਲਿਓ। ਤੇ ਵੈੜ ਬਾਈ ਜੀ ਸੋਹਣੀ ਸੁਨੱਖੀ ਕੱਦ ਕਾਠ ਵਾਲੀ, ਪੂਰੀ ਪਲੀ ਜੁਲੀ ਬਦਾਮੀ ਕਲਰ ਦੀ ਆ।
ਸਾਫ ਸੁਥਰੀ ਵੈੜ ਬਾਈ ਜੀ ਬਹੁਤ ਆ।
ਵੇਲ ਬਹੁਤ ਜ਼ਿਆਦਾ ਹੈ ਵੈੜ ਦੀ।
ਹਾਂਜੀ ਬਾਈ ਜੀ, ਤਸੱਲੀ ਪਰਖ ਤੁਸੀਂ ਆ ਕੇ ਵੀ ਕਰ ਸਕਦੇ ਆ, ਤਸੱਲੀ ਪਰਖ ਆਪਦੀ ਆਪ ਕਰਕੇ ਲੈ ਜਾਓ। ਵੈੜ ਸੋਹਣੀ ਸੁਨੱਖੀ ਦਾ ਅੰਤ ਹੀ ਕੋਈ ਨਹੀਂ ਬਾਈ ਜੀ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ?
ਜਿੱਦ ਤਾਂ ਵੈੜ ਤਿਆਰ ਹੋ ਗਈ ਵੀਰੇ 10 ਦਿਨਾਂ 15 ਦਿਨਾਂ ਨੂੰ ਵੱਛੀ, ਫਿਰ ਤਾਂ ਹੈਗੀ 80,000 ਦੀ, ਇੱਕ ਪੈਸਾ ਘੱਟ ਨਹੀਂ ਵਿਕਦੀ, ਵੱਧ ਜਿੰਨੀ ਮਰਜ਼ੀ ਵਿਕ ਜੇ।
ਹਾਂਜੀ, ਹਾਂਜੀ ਹੈਗੀ। ਹਾਂਜੀ,
ਅੱਜ ਜਿਹੜੀ ਯੈਸ ਨੂੰ 55,000 ਦੀ ਵੈੜ ਦੇਵਾਂਗੇ,
ਆਵੇ ਦੋਸਤੋ, ਤੁਹਾਨੂੰ ਆਖਿਆ ਨਾ ਫੁੱਲ ਕਮਾਈ ਵਾਲੀ, ਬਾਈ ਤੋਂ ਮੈਂ ਮੁੱਲ ਤਾਂ ਪੁੱਛਿਆ ਨਹੀਂ ਸੀ। ਜੇ 80 ਦੀ ਵੇਚੋਗੇ ਤਾਂ 25,000 ਵੱਟ ਤੇ, ਜੇ 75 ਦੀ ਵੇਚੋਗੇ ਤਾਂ 20,000 ਰੁਪਇਆ ਵੱਟ ਤੇ, ਤੇ 55,000 ਬਾਈ ਨੂੰ ਆਪਾਂ ਗਿਣ ਕੇ ਫੜਵਾ ਵੀ ਨਹੀਂ ਦਿੱਤਾ।
ਗਾਰੰਟੀ ਨਾਲ ਆ ਵੀਰੇ, ਨਫੇ ਵਾਲੀ ਵੈੜ ਆ ਫੁੱਲ ਬਾਈ। ਹਾਂ,
ਬਾਈ ਜੀ ਹੋਣੀ ਮੌਕੇ ਤੇ ਮਾਨਤਾਨ ਵੀ ਕਰਨਗੇ, ਮਾਨਤਾਨ ਤਾਂ ਜ਼ਰੂਰ ਕਰੋਗੇ ਬਾਈ ਜੀ ਕੋਈ?
ਮਾਨਦਾਨ ਵੀਰੇ ਬਸ ਥੋੜਾ ਬਹੁਤਾ ਕਰ ਦਾਂਗੇ ਬਸ।
ਹਾਂਜੀ, ਮਾਨਤਾਨ ਬਾਈ ਜੀ ਥੋੜਾ ਬਹੁਤਾ ਕਰ ਦਾਂਗੇ।
ਬਾਕੀ ਵੀ ਪੈਸੇ ਨਾਲ ਪੈਸੇ ਵਟਾਉਣ ਵਾਲਾ ਕੰਮ ਆ, ਕੋਈ ਬੜਾ ਲੰਮਾ ਚੌੜਾ ਫਰਕ ਨਹੀਂ ਹੈ ਬਾਈ ਇਹਦੇ ਵਿੱਚ।
ਠੀਕ ਆ ਜੀ।
ਹਾਂ,
ਇਕੱਠੀਆਂ ਗਾਵਾਂ ਆਈਆਂ ਸੀ, ਇਕੱਠੀਆਂ ਗਾਵਾਂ ਦੇ ਵਿੱਚ ਬਾਈ ਜੀ ਹੋਣੀ ਕੱਚੀ ਲਿਆਏ ਆ। ਚਲੋ ਲਿਆਉਣਾ ਕਰਨਾ ਹੀ ਪੈਂਦਾ ਮੌਕੇ ਤੇ। ਹੁਣ
ਕਿਉਂਕਿ ਵੀਰੇ ਸਾਰੇ ਪਸ਼ੂ ਸੇਲ ਕਰਦੇ ਆਪਣੇ ਕੋਲ ਵੀ ਵੈੜ ਜਾ ਰਹੀ ਹੈ, ਉੱਧਰ ਵੀ ਮਾਨਸਾ ਜਾ ਰਹੀ ਆ।
ਪਸ਼ੂ ਘਰੇ ਕੋਈ ਵੀ ਹੈ ਨਹੀਂ, ਆਹੀ ਇਕੱਲੀ ਵੈੜ ਸੀ।
ਹਾਂ, ਕੋਈ ਪਸ਼ੂ ਨਹੀਂਗਾ।
ਬਾਈ ਜੀ ਹੁਣੀ ਆਏ ਬੈਠੇ ਆ, ਰੋਟੀ ਉਧਰ ਖਾਈ ਜਾਂਦੇ ਆ, ਬਸ ਗੱਡੀ ਆਉਂਦੀ ਆ, ਇਹ ਵੈੜ ਚੜਾਉਣੀ ਆ। ਆਹ ਇੱਕ ਵੈੜ ਹੀ ਬਾਈ ਜੀ ਹੁਣਾਂ ਕੋਲੇ ਰਹਿ ਗਈ ਆ, ਇਹ ਸੇਲ ਕਰਕੇ ਬੇਫਿਕਰੇ ਹੋ ਕੇ ਕਹਿੰਦੇ ਬਾਹਰ ਕੋਈ 8-10 ਦਿਨ ਬਾਈ ਜੀ ਹੁਣਾਂ ਨੂੰ ਕੰਮ ਆ, ਜਾ ਰਹੇ ਆ ਜੀ। ਤੇ ਕਰ ਲਿਓ ਬਾਈ ਨਾਲ ਸੰਪਰਕ, ਆਪਾਂ ਬਾਈ ਜੀ ਦਾ ਨੰਬਰ ਪੁੱਛ ਦਿੰਨੇ ਆ। ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ,
8847601402, 8847601402।
ਇੱਕ ਵਾਰੀ ਫੇਰ ਦੱਸ ਦਿਓ ਜੀ। ਇਹ ਬਾਈ ਜੀ ਹੁਣ ਦਾ ਮੋਬਾਈਲ ਨੰਬਰ ਆ, ਇਹ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਵੈੜ ਬਹੁਤ ਚੰਗੀ ਆ ਜੀ, ਵੀਰ ਸਾਂਭ ਲੂਗਾ ਕੋਈ 10 ਦਿਨ ਤੱਕ, 20 ਦਿਨ। ਤੇ ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ। ਵੀਡੀਓ ਸੋਹਣੀ ਲੱਗੇ ਸ਼ੇਅਰ ਤੇ ਲਾਇਕ ਬਾਈ ਜੀ ਜਰੂਰ ਕਰਿਓ। ਚੈਨਲ ਨੂੰ ਆਪਣੇ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਜਿਹੜੇ ਵੀਰ ਦਾ ਕਿਸੇ ਦਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਕਰ ਲਵੇ ਬਾਈ ਜੀ। ਤੇ ਧੰਨਵਾਦ ਬਾਈ।